ਵਾਹਿਗੁਰੂ ਬਿਤਾਓ ਉਹ ਕੱਲੋਂ ਵੀਡੀਓ ਬਣਾਈਏ ਦੇਖੋ ਕਿ ਕੱਕੇ ਹੋ ਗਿਆ ਇਹ ਗੱਲਾਂ ਦੇ ਦੇਖੋ ਨਾ ਕੀ ਗੱਲ ਕੀਤੀ ਹੈ ਅੱਜ ਉਹ ਫੀਟਿੰਗ ਨੂੰ ਬੰਦਰ ਹੋ ਬੈਠੋ ਉਹਦਾ ਸੱਤ ਵਜੇ ਤੁਸੀਂ ਨਾ 5 ਵਜੇ ਕਰਕੇ ਘਰੋਂ ਲੈ ਜਾਂਦਾ ਤੇ ਹੁਣ ਤੁਸੀਂ ਕਿਹੜੇ ਸਾਨੂੰ ਦੇ ਵਿੱਚ ਬੰਦ ਕਰ ਰਹੇ ਹੋ ਪਤਾ ਤਾਂ ਲੱਗੇ ਕਿਰਨੀ ਪਰ ਕਿਹੜੀ ਕੀਤਾਵਾ ਲਾਈ ਆ ਤੁਸੀਂ ਕੀ ਅਸੀਂ ਜੁਰਮ ਕੀਤਾ ਜਿਹੜਾ ਸਾਨੂੰ ਜੇਲ੍ਹ ਭੇਜ ਰਹੇ ਹੋ ਹਾਂ ਅਸੀਂ ਕਿਸੇ ਨਾਲ ਲੜਾਈ ਨਹੀਂ ਹੋਈ ਕੋਈ ਰੋਡ ਨਹੀਂ ਬੰਨ੍ਹ ਕੀਤਾ ਕੁਝ ਨਹੀਂ ਕਰਿਆ ਅਸੀਂ ਸਾਨੂੰ ਪਤਾ ਤਾਂ ਲੱਗੇ ਕੋਈ ਇਹ ਇਹ ਕਿਹੜੇ ਸੁਧਾਨ ਦੇ ਵਿੱਚ ਲਿਖਿਆ ਹੋਇਆ ਕਿਹੜੀ ਸੁਧਾਨ ਦੀ ਸਰਦਾਰ ਅਮਨ ਸਰ ਤੁਸੀਂ ਸਾਨੂੰ ਅੱਜ ਜਫਰੀ ਚੱਕ ਲਿਆ ਜੀ ਸਵੇਰੇ 5 ਵਜੇ ਜਿਹੜੇ ਕਾਨੂੰਨ ਦੇ ਤਹਿਤ ਸਾਨੂੰ ਬੰਦ ਕਰਨ ਲੱਗੇ ਹੋਣ ਠੀਕ ਨਾ ਕਰਤਾ ਅਸੀਂ ਇਹਦਾ ਕੋਈ ਪਤਾ ਤਾਂ ਲੱਗਿਆ ਨਹੀਂ ਉਸੇ ਤਰ੍ਹਾਂ ਦਾ ਮੈਂ ਸਾਰੇ ਪਟਾਸੀਆਂ ਨੂੰ ਬੇਨਤੀ ਕਰਨਾ ਅਪਲਕਾਰ ਨੂੰ ਬੇਨਤੀ ਕਰਨਾ ਇਹ ਇਸ ਦਾ ਕੋਈ ਸਪੋਰਟ ਕਰੋ ਪੁਲਿਸ ਦੀ ਜਾਇਲ ਕਰ ਲਈ ਜਾ ਐਸਬੀਐਮ ਸਾਹਿਬ ਦੀ ਕਿਹਾ ਅਸੀਂ ਇਹਨਾਂ ਨਾਲ ਡੇਮਰ ਨਾਲ ਚਾਈਓ ਆਪਰੇਸ਼ਨ ਨਹੀਂ ਹੋਇਆ ਅਕਲ ਆਜੋ ਤੁਹਾਨੂੰ ਬੇਨਤੀ ਆ ਕੀ ਇਸ ਖਬਰ ਨੂੰ ਮੈਰਲ ਕਰੋ ਜਿਆਦਾ ਤੋਂ ਜਾਬੇ ਖਾਹੇ ਸਮਰਾਲੇ ਦੀ ਘਟਨਾ ਜੀ ਪਿੰਡ ਨਰਾ ਕਹਲਾਲਾ ਇਹ ਤੜਕੇ 15 ਵਜੇ ਕਰਕੇ ਜਾਇਆ ਨੇ ਨਾਮ ਸੁਖਜੀਤ ਸਿੰਘ ਕਹਲਾਲਾ ਜੀ ਤੁਹਾਡੇ ਫਾਦਰ ਦਾ ਕੀ ਨਾਮ ਹੈ ਕਿਹੜੀ ਜੁਨੀਅਰ ਨੇ ਕੀ ਘਟਨਾ ਪੱਪੀ ਸੁਵਰਨਜੀਤ ਸਿੰਘ ਕਹਲਾਲ ਨਾਮ ਆ ਜੀ ਮੇਰੇ ਫਾਦਰ ਦਾ ਤੇ ਭਾਰਤੀ ਕਿਸਾਨ ਯੂਨੀਅਨ ਇੱਕ ਤਾਂ ਸਿੱਧੂਪੁਰ ਜ਼ਿਲ੍ਹਾ ਜਰਨਲਿਸਟਰ ਕੀ ਘਟਨਾ ਵਾਪਰੀ ਕਿੰਨੇ ਵਜੇ ਸੀ ਆ 6 ਤਰੀਕ ਨੂੰ ਸਿੰਘੂ ਤੇ ਖਨੌਰੀ ਬਾਉਂਡਰ ਤੇ ਜਿਹੜਾ ਸਰਕਾਰ ਨੇ ਪੰਜਾਬ ਸਰਕਾਰ ਨੇ ਸੈਂਟਰ ਦੇ ਵਿਰੋਧ ਵਿੱਚ ਲੱਗਿਆ ਧਰਨਾ ਜਿਹੜਾ ਜਬਰੀ ਚਕਾਇਆ ਉਹਦੇ ਬਾਬਤ ਉੱਥੇ ਆਪਣਾ ਧਰਨਾ ਸੀਗਾ ਠਾਣਿਆਂ ਦਾ ਘਰਾਓ ਕੀਤਾ ਜਾਣਾ ਸੀ ਜਿਹੜਾ ਸਮਾਨ ਚੋਰੀ ਹੋਇਆ ਲੱਖਾਂ ਦੇ ਵਿੱਚ ਤਕਰੀਬਨ 33 ਦੇ ਕਰੀਬ ਤਾਂ ਟਰਾਲੀਆਂ ਨੇ ਜਿਹੜੀਆਂ ਨਵੀਆਂ ਟਰਾਲੀਆਂ ਉੱਥੋਂ ਚੋਰੀ ਹੋਈਆਂ ਨੇ ਕਰੋੜਾਂ ਦਾ ਨੁਕਸਾਨ ਹੋ ਚੁੱਕਿਆ ਕਿਸਾਨਾਂ ਦਾ ਉਹਦੇ ਬਾਬਤ ਅਸੀਂ ਸਿਰਫ ਇੰਨੀ ਹੀ ਮੰਗ ਸੀ ਕਿ ਘੱਟੋ ਘੱਟ ਨਹੀਂ ਤਾਂ ਐਫ ਆਈ ਆਰ ਲਾਂਚ ਕਰਕੇ ਜਿਹੜਾ ਮੋਢਲਾ ਮੌਕੇ ਦੇ ਐਮ ਐਲ اے ਦੇ ਘਰੋਂ ਕੋਈ ਪੁਲਿਸ ਮੁਲਾਜ਼ਮਾਂ ਦੇ ਕੋਲੋਂ ਘੱਟ ਜਿਹੜੀਆਂ ਸਮਾਨ ਬਰਾਮਦ ਹੋ ਚੁੱਕਿਆ ਜਿਹੜਾ ਲੋਕਾਂ ਦੇ ਕੋਲ ਆਨ ਰਿਕਾਰਡ ਪਿਆ ਵਾ ਕਿ ਘੱਟੋ ਘੱਟ ਉਹਦੇ ਤੇ ਤਾਂ ਕੋਈ ਕਾਰਵਾਈ ਸਰਕਾਰ ਵੱਲੋਂ ਕੀਤੀ ਜਾਣੀ ਚਾਹੀਦੀ ਆ ਪ੍ਰਸ਼ਾਸਨ ਵੱਲੋਂ ਕੀਤੀ ਜਾਣੀ ਚਾਹੀਦੀ ਆ ਪਰ ਅੱਜ ਸਵੇਰੇ 4:30 ਵਜੇ ਮੇਰੇ ਫਾਦਰ ਨੂੰ ਨਾਲ ਜਥੇਬੰਦੀ ਦੇ ਹੋਰ ਵਰਕਰਾਂ ਨੂੰ ਜਗਜੀਤ ਸਿੰਘ ਡੱਲੇਵਾਲ ਤੱਕ ਦੇ ਘਰ ਦੇ ਵਿੱਚ ਸੇਮ ਟਾਈਮ ਤੇ 4 ਤੋਂ 4:30 ਦੇ ਵਿੱਚ ਸਾਰੇ ਬੰਦਿਆਂ ਨੂੰ ਜਾ ਕੇ ਰਿਟੇਨ ਕਰ ਲਿਆ ਹਾਊਸ ਅਰੈਸਟ ਕੀਤੇ ਗਏ ਆ ਬੰਦੇ ਸਪਿੰਦਰ ਸਿੰਘ ਬੱਗਾ ਜਿਹਨੂੰ ਕਿ ਸਪਾਈਨ ਦੀ ਪ੍ਰੋਬਲਮ ਆ ਤੇ ਉਹ ਚੱਲ ਉੱਠ ਕੇ ਖੜਾ ਵੀ ਨਹੀਂ ਹੋ ਸਕਦਾ ਉਹਨੂੰ ਵੀ ਹਾਊਸ ਰਿਟੇਨ ਕੀਤਾ ਪ੍ਰਸ਼ਾਸਨ ਉਹਦੇ ਵੀ ਘਰ ਬੈਠਾ ਤੇ ਜਗਜੀਤ ਸਿੰਘ ਢੱਲੇਵਾਲ ਉਹਨਾਂ ਦੇ ਘਰ ਪ੍ਰਸ਼ਾਸਨ ਬੈਠਾ ਤੇ ਸਾਡੇ ਇੱਥੋਂ ਲੁਧਿਆਣਾ ਪ੍ਰਸ਼ਾਸਨ ਦੇ ਵਿੱਚ ਉਹਦੇ ਸਮਰਾਲਾ ਪ੍ਰਸ਼ਾਸਨ ਤੋਂ ਮਾਛੀਵਾੜਾ ਥਾਣੇ ਤੋਂ ਇਥੋਂ ਤਿੰਨ ਬੰਦਿਆਂ ਨੂੰ ਜਿੱਥੋਂ ਤੱਕ ਸਾਨੂੰ ਪਤਾ ਚੱਲ ਰਿਹਾ ਵੀ ਜੇਲ੍ਹ ਭੇਜ ਰਹੇ ਆ ਅੱਗੇ ਫਰਜ਼ੇ ਕਰਕੇ ਤੇ ਇਹਨੂੰ ਅਸੀਂ ਪੁਰਜ਼ੋਰ ਨਿੰਦਾ ਕਰਦੇ ਆ ਇਸ ਸੈਕਸ਼ਨ ਦੀ ਸਿਰੇ ਤੋਂ ਨਖੇਦੀ ਕਰਦੇ ਆ ਤੇ ਅਗਲੀ ਆਉਣ ਵਾਲੀ ਕਾਰਵਾਈ ਲਈ ਜੋ ਵੀ ਸਾਡੀ ਜੱਥੇਬੰਦੀ ਤੈਅ ਕਰੂਗੀ ਉਸ ਦੀ ਅਸੀਂ ਹੜੀਕ ਕਰਾਂਗੇ ਕੋਈ ਸਾਡੇ ਵੱਲੋਂ ਹੌਣ ਤੱਕ ਕੋਈ ਅਸੀਂ ਜ਼ਮਾਨਤ ਨਹੀਂ ਕਰਾਵਾਂਗੇ ਕੋਈ ਗੱਲ ਨਹੀਂ ਜੋ ਸਰਕਾਰ ਨੇ ਤੁਸੀਂ ਇਹ ਜਿਹੜਾ ਤਸ਼ੱਦਦ ਦੇਣਾ ਅਸੀਂ ਤਾਂ ਸੈਂਟਰ ਨੂੰ ਆਪਣਾ ਦੁਸ਼ਮਣ ਮੰਨਦੇ ਸੀ ਤੇ ਪਰ ਇੱਥੇ ਤਾਂ ਸਾਡੀ ਚੁਣੀ ਸਰਕਾਰ ਹੀ ਸਾਡੀ ਦੁਸ਼ਮਣ ਬਣ ਕੇ ਸਾਡੇ ਸਾਹਮਣੇ ਖੜੀ ਆ ਇਹਨਾਂ ਦੀ ਤਾਂ ਮੰਨ ਲਓ ਜਿੰਨੀ ਕਹਿ ਸਕੇ ਉੰਨੀ ਪੋਰ ਜ਼ੋਰ ਨਹੀਂ ਦੱਸ ਸਕਦੇ ਤੁਹਾਨੂੰ ਦੱਸਿਆ ਉਹਨਾਂ ਨੇ ਕਿਹੜੀਆਂ ਤਾਂ ਰਾਮਾ ਇਹਦਾ ਜਿਹੜਾ ਜੇਲ ਭੇਜ ਰਹੇ ਨੇ ਨਹੀਂ ਅਸੀਂ ਕੋਈ ਨਹੀਂ ਹਜੇ ਤੱਕ ਸਾਨੂੰ ਕੋਈ ਜਾਣਕਾਰੀ ਨਹੀਂ ਇਸ ਬਾਰੇ ਕੋਰਟ ਪੇਸ਼ ਕਰਤਾ ਉਹਨਾਂ ਨੂੰ ਆਹ ਕੋਰਟ ਤਹਿਸੀਲਦਾਰ ਸਾਹਿਬ ਦਾ ਇੱਥੇ ਐਸ.ਟੀ.ਐਮ ਸਾਹਿਬ ਦਫ਼ਤਰ ਪੇਸ਼ ਕੀਤੇ ਸੀਗਾ ਇੱਧਰ ਤੇ ਪਰ ਕੋਈ ਜਾਣਕਾਰੀ ਸਾਡੇ ਕੋਲੇ ਹੈ ਨਹੀਂ ਜਿਵੇਂ ਬਾਕੀ ਦੇ ਜਿਹੜੇ ਡਿਟੇਨ ਕੀਤੇ ਗਏ ਨੇ ਥੋੜੇ ਡਿਟੇਨ ਥੋੜੇ ਗ੍ਰਿਫਤਾਰੀ ਹੋਈ ਹੈ ਸਾਡੇ ਗ੍ਰਿਫਤਾਰੀ ਹੋਈ ਹੈ ਤੇ ਬਾਕੀ ਬੰਦੇ ਕਈਆਂ ਨੂੰ ਹਾਊਸ ਰਿਟੇਨ ਕੀਤਾ ਗਿਆ ਕਾਰਨ ਕੀ ਆ ਕਾਰਨ ਨਹੀਂ ਸਮਝ ਆਇਆ ਵੀ ਮਤਲਬ ਇੱਕੋ ਹੀ ਬਈ ਇਹ ਵੱਖੋ ਵੱਖਰੇ ਵਤੀਰੇ ਕਿਉਂ ਵਰਤੇ ਜਾ ਰਹੇ ਆ ਮਤਲਬ ਕਾਰਨ ਨਹੀਂ ਹੋ ਰਹੀ ਗ੍ਰਿਫਤਾਰੀ ਦੀ ਗੱਲ ਕਰੀਏ ਤਾਂ ਸਮਰਾਲੇ ਹਲਕੇ 'ਚੋਂ ਜਿਹੜਾ ਤੁਹਾਡਾ ਹੀ ਫਾਂਡ ਹੈ ਨਹੀਂ ਸਮਰਾਲੇ ਥਾਣੇ ਦੇ ਵਿੱਚੋਂ ਆਪਣੇ ਬਲਵੀਰ ਸਿੰਘ ਖੀਤਰੀਆਂ ਨੇ ਸਵਰਨਜੀਤ ਸਿੰਘ ਖਾਲੜ ਨੇ ਰਾਜਵੰਤ ਸਿੰਘ ਗਿੱਲ ਮਾਛੀਵਾੜਾ ਤੋਂ ਉਹ ਗ੍ਰਿਫਤਾਰੇ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ ਇਹਦੇ ਤੋਂ ਬਿਨਾ ਆਪਣੇ ਸਮਰਾ ਦਰਾਹੇ ਦੇ ਵਿੱਚੋਂ ਸੋਨੂ ਜੀ ਹੈਗਾ ਸੋਨੂ ਨਾਮ ਧਾਰੀ ਤੇ ਹਰਗਰਜੀਤ ਸਿੰਘ ਉਹ ਦੋ ਜਣੇ ਉਹ ਗ੍ਰਿਫਤਾਰ ਕੀਤੇ